ਓ ਪੁੱਤ, ਆ ਚੁਕਾ ਦਈਂ ਮੈਨੂੰ।
ਵਿਚਾਰਾ ਬਾਬਾ।
ਓ ਕਾਕਾ, ਆ ਚੁਕਾਈਂ ਮੈਨੂੰ।
ਚੁਕਾਉਣ ਨਹੀਂ ਡਿਆ। ਕੋਈ ਗੱਲ ਨਹੀਂ, ਮੈਂ ਜਾਨਾ ਆਂ, ਮੈਂ ਉਹਦੀ ਮਦਦ ਕਰਦਾ ਜਾ ਕੇ। ਓ ਲਿਆ ਬਾਬਾ, ਮੈਂ ਚੁਕਾਵਾਂ ਤੈਨੂੰ। ਫੜ। ਓ ਇੰਨੇ ਮੁੰਡੇ ਲੰਘੇ, ਕਿਸੇ ਨੇ ਚੁਕਾਈ ਨਹੀਂ ਐ ਤੈਨੂੰ।
ਪਰ ਤੇਰੀ ਤੇ ਪੁੱਤ ਬਾਂਹ ਈ ਨਹੀਂ ਹੈਗੀ, ਤੂੰ ਕਿੱਦਾਂ ਚੁਕਾ ਲਏਂਗਾ ਮੈਨੂੰ?
ਓ ਬਾਬਾ, ਕੋਈ ਗੱਲ ਨਹੀਂ, ਜੇ ਮੇਰੀ ਇੱਕ ਬਾਂਹ ਨਹੀਂ ਹੈਗੀ ਤੇ ਕੋਈ ਨੀ, ਮੈਂ ਚੁਕਾ ਦੇਨਾ ਆਂ।
ਮੈਂ ਤੇ ਪੁੱਤਰਾ ਰੱਬ ਦਾ ਭੇਜਿਆ ਹੋਇਆ ਫਰਿਸ਼ਤਾ ਆਂ। ਮੈਂ ਤਾਂ ਬਸ ਇਨਸਾਨੀਅਤ ਵੇਖ ਰਿਹਾ ਸੀ। ਤੂੰ ਮੇਰੀ ਮਦਦ ਕੀਤੀ ਐ, ਮੈਂ ਤੇਰੇ ਤੋਂ ਬਹੁਤ ਖੁਸ਼ ਹਾਂ। ਕੀ ਮੰਗਦਾ ਐਂ? ਕੀ ਮੰਗਦਾ ਐਂ?
ਬਾਬਾ ਜੀ, ਆਹ ਮੇਰੀ ਟਿੰਡ ਤੇ ਵਾਲ ਆ ਜਾਣ।
ਬੱਚਾ, ਟਿੰਡ ਤੇ ਵਾਲ ਤੇ ਮੁਸ਼ਕਲ ਆ, ਕੋਈ ਹੋਰ ਚੀਜ਼ ਮੰਗ। ਬੱਚਾ, ਤੂੰ ਐਂ ਕਰ, ਮੈਂ ਤੈਨੂੰ 1 ਲੱਖ ਰੁਪਈਆ ਦੇਨਾ ਜਾਂ ਦੋਵੇਂ ਬਾਹਵਾਂ ਬਰਾਬਰ ਕਰਾ ਲਾ। ਦੱਸ, ਕੀ ਚਾਹੀਦਾ ਦੋਵਾਂ ਵਿੱਚੋਂ?
ਬਾਬਾ ਜੀ, 1 ਲੱਖ ਰੁਪਈਆ ਤੇ ਮੈਂ ਕਮਾ ਈ ਲੈਣਾ, ਮੇਰੀਆਂ ਦੋਵੇਂ ਬਾਹਵਾਂ ਬਰਾਬਰ ਕਰ ਦਿਓ।
ਤਥਾਸਤੂ।
No, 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 no.
ਓ ਬਾਬਾ, ਆਹ ਕੀ ਕੀਤਾ ਈ ਓ? ਓਏ, ਆਹ ਕੀ ਕਰ ਗਿਆ?